1 ਸਾਲ ਦਾ ਸੀ ਤੇ ਇੱਕ ਜਿਹੜਾ ਛੋਟਾ ਸੀ ਤੇ ਦੂਜਾ 2.5 ਸਾਲ ਦਾ ਸੀ, ਤੇਗਵੀਰ ਸਿੰਘ।
ਤੇਗਵੀਰ ਸਿੰਘ, ਹਾਂਜੀ।
ਹਾਂਜੀ। ਤੇ ਗੁੱਡੀਆਂ 2-2 ਸਾਲ
2-2 ਸਾਲ ਦਾ ਫਰਕ ਸੀ।
ਗੁੱਡੀਆਂ ਵੱਡੀਆਂ ਵਾ।
ਸਤ
ਹਾਂਜੀ।
ਨਾਨਕਿਆਂ ਨੇ ਸਾਰੀ?
ਹਾਂਜੀ।
ਸਾਰਾ ਜੀ, ਸਾਰਾ ਪਹਿਲਾਂ ਤੋਂ ਹੀ ਸਾਡੇ ਘਰ ਆ ਗਿਆ ਸੀ, ਮਾਂ ਨਹੀਂ ਸੀ ਲਾਗੇ ਲਾਉਂਦੀ।
ਅੱਛਾ, ਸਤ।
ਤੇ ਮਾਂ ਨੇ ਇਹੋ ਹੀ ਕਹਿਣਾ ਜਦੋਂ ਪੁਲਿਸ ਆਉਣੀ ਵੀ ਉਹ ਸਹੁਰਿਆਂ ਦੇ ਘਰ ਹੀ ਰਹਿੰਦਾ।
ਅੱਛਾ।
ਤੇ ਫੇਰ ਮੈਨੂੰ ਮੇਰੇ ਤੇ ਬੜਾ ਵਿਸ਼ਵਾਸ ਸੀ, ਆਖਣਾ, "ਭੈਣ ਜੀ ਤੁਸੀਂ"
ਅੱਛਾ, ਨਾਨਕੇ ਡੇਹਰੀਵਾਲ ਸੀ?
ਹਾਂਜੀ, ਹਾਂਜੀ।
ਅੱਛਾ, ਤੁਹਾਡੇ ਕੋਲ?
ਤੇਗਵੀਰ ਸਿੰਘ ਦੇ ਨਾਨਕੇ।
ਸੌਰੀ, ਹਾਂ, ਹਾਂਜੀ। ਤੇਗਵੀਰ ਸਿੰਘ, ਮੈਂ ਸਮਝ ਗਿਆ।
ਤੇ ਜਦੋਂ ਫਿਰ ਉਹਨਾਂ ਨੂੰ ਵਿਸ਼ਵਾਸ ਬੜਾ, ਜਦੋਂ ਪੁਲਿਸ ਨੇ ਆਉਣਾ, ਤੰਗ ਕਰਨਾ, ਮੈਂ ਅਗਾੜੀ ਹੋਣਾ।
ਹਾਂਜੀ।
ਤੇ ਬੜਾ ਕੁਛ, ਬਹੁਤ ਕੁਛ ਹੋਇਆ।
ਹਾਂਜੀ।
ਤੇ ਉਹ ਤੇ ਤੁਹਾਨੂੰ ਪਤਾ ਹੀ ਜੋ ਕਰਦੇ।
ਹਾਂਜੀ।
ਫੇਰ ਵੇਖ ਲਓ ਵੀ ਜਦੋਂ ਅਖੀਰ ਆਖਣਾ, "ਭੈਣ ਜੀ, ਤੁਸੀਂ ਉਹਨਾਂ ਕੋਲ ਬਹੁਤ ਜ਼ਿਆਦਾ ਬੇਇੱਜ਼ਤੀ ਨਾ ਕਰਾਇਓ," ਆਖਣਾ, "ਜਿੱਥੇ ਮਿਲਦਾ ਫੜ ਲਓ।"
ਅੱਛਾ ਜੀ।
ਆਉਂਦਾ ਵਾ, ਉਹ ਆਉਂਦਾ ਵੀ ਆ, ਜਾਂਦਾ ਵੀ ਆ। ਮੈਂ ਆਖਣਾ, ਕੀ ਪਤਾ ਤੁਹਾਡੇ ਬੈਠੇ ਹੀ ਹੋ ਅਜੇ।
ਹਾਂਜੀ, ਬਿਲਕੁਲ।
ਤੇ ਅਸੀਂ ਝੂਠ ਨਹੀਂ ਮਾਰਦੇ।
ਠੀਕ ਹੈ।
ਤੇ ਹੋ ਸਕਦਾ ਤੁਹਾਡੇ ਬੈਠੇ ਆ ਤੇ ਹੋ ਸਕਦਾ 10 ਦਿਨ ਬਾਅਦ ਆਵੇ।
ਠੀਕ ਹੈ ਜੀ।
ਤੇ ਇੰਨੇ ਬਚਨ ਬਿਲਾਸ ਬੜਾ ਕੁਛ ਕਰਨਾ।
ਹਾਂ।
ਤੇ ਬੜਾ ਖੁਸ਼ ਹੋਣਾ, ਮੇਰੀ ਭੈਣ ਜੀ ਸ਼ੇਰਨੀ।
ਸਤ ਬਚਨ।
ਮੈਨੂੰ ਭਰਜਾਈ ਨਹੀਂ ਆਖਣਾ, ਮੈਨੂੰ ਭੈਣ ਜੀ ਆਖਣਾ। "ਭੈਣ ਜੀ ਤੂੰ ਸ਼ੇਰਨੀ ਆ, ਸ਼ੇਰਾਂ ਵਾਂਗੂ ਰਹੀ ਆ।"
ਸਤ।
ਤੇ ਬੜਾ ਜ਼ਿਆਦਾ ਇਹ ਵੇਖ ਲਓ ਵੀ ਇੱਥੇ ਸੁੱਖ ਨਾਲ ਚਾਰੇ ਬੱਚੇ ਹੋਏ ਮੇਰੇ ਕੋਲ, ਚਾਰੇ ਪਾਲੇ ਆ, ਚਾਰੇ ਆਪੋ ਆਪਣੀ ਥਾਈਂ ਘਲਾਏ ਆ।
ਸਤ।
ਤੇ ਇਹਦਾ ਮਾਵਾਂ ਧੀਆਂ ਵਾਲਾ, ਨਣਾਨਾਂ ਵਾਲਾ ਕੋਈ ਨਹੀਂ ਮਤਲਬ। ਸਾਰੀ ਦੁਨੀਆ ਨੂੰ ਪਤਾ ਵਾ ਵੀ ਇਹੋ ਜਿਹੀ ਭਰਜਾਈ ਨਹੀਂ ਕਿਸੇ ਦੀ ਹੋ ਸਕਦੀ। ਇਹਨੂੰ ਮੈਂ ਆਪਣੀਆਂ ਧੀਆਂ ਤੋਂ ਵੱਧ ਰੱਖਿਆ।
ਸਤ।
ਹਾਂ, ਅੱਜ ਤੱਕ ਵੀ ਮੇਰੇ ਨਾਲ ਪਿਆਰ ਹੈ।
ਨਹੀਂ, ਠੀਕ ਹੈ।
ਹਾਂਜੀ, ਹੁਣ ਵੀ ਮੇਰੇ ਕੋਲ।
ਤੇਗਵੀਰ ਸੋਨੀ ਬਹੁਤ ਚੜ੍ਹਦੀ ਕਲਾ ਵਾਲੀ ਹੈ।
ਹਾਂਜੀ, ਨਹੀਂ ਜੀ, ਚੜ੍ਹਦੀ ਕਲਾ ਹੈ। ਉਹ ਸਾਰਾ ਆਪਣੇ ਡੈਡੀ ਤੇ ਆ।
ਸ਼ਹੀਦ ਦੇ ਪੁੱਤਰ ਹੈ, ਉਦਾਂ ਦਾ ਪਿਤਾ ਵਾਂਗੂ ਹੀ ਹੈ।
ਉਦਾਂ ਹੀ, ਉਦਾਂ ਹੀ। ਜੇ ਛੋਟਾ
ਬਿਲਕੁਲ ਆਪਣੇ ਡੈਡੀ ਵਰਗੇ ਹੁੰਦੇ ਨੇ।
ਅੱਛਾ।
ਬਿਲਕੁਲ ਹੀ।
ਜਿਹੜਾ ਛੋਟਾ ਜੇ ਉਹ
ਜਵਾਨ ਵੀ ਇੰਨੇ ਹੀ, ਉਹ ਵੀ ਲੰਬੇ।
ਹਾਂ, ਓਨਾ ਹੀ ਜਵਾਨ।
6.5 ਫੁੱਟ ਜਵਾਨ ਸੀ ਤੇ ਉਹ ਬਿਲਕੁਲ ਦਿਲਬਾਗ ਤੇ ਗਿਆ।
ਅੱਛਾ, ਦਿਲਬਾਗ ਸੋਨੀ 6.5 ਫੁੱਟ?
6.5 ਫੁੱਟ।
ਉਹਦੇ ਪਿਤਾ ਦਾ?
ਹਾਂਜੀ, ਹਾਂਜੀ।
ਅੱਛਾ, ਅੱਛਾ, ਅੱਛਾ।
ਬਹੁਤ ਜ਼ਿਆਦਾ ਜਵਾਨ ਸੀ।
ਜਿੱਦਣ ਅਖੀਰਲੀ ਵਾਰੀ ਗਏ ਤੁਹਾਡੇ ਕੋਲ ਕੀ ਅੱਛਾ ਜੀ।
ਹਾਂਜੀ, ਮੇਰੇ ਕੋਲ ਗਏ। ਤੇ ਪਾਠ ਕਰੀ ਜਾਂਦੇ ਆ ਤੇ ਮੁੜ ਕੇ ਮੈਂ ਉਹ ਸਿੰਘ ਜਿਹੜਾ ਇੱਕ ਨਾਲ ਸੀ, ਉਹ ਮੇਰੇ ਲਾਗੇ ਬਹਿ ਗਿਆ ਵਾ।
ਹਾਂਜੀ।
ਤੇ ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ, "ਅਮਰਜੀਤ, ਅੱਜ ਦਿਲਬਾਗ ਬਹੁਤ ਘੱਟ ਬੋਲਣ ਡਿਆ, ਕੀ ਗੱਲ ਆ?"
ਹਾਂਜੀ।
ਅੱਗੇ ਤੇ ਸ਼ਾਮਾਂ ਨੂੰ ਆਉਂਦੇ ਹੁੰਦੇ, ਪਾਠ ਕਰਦੇ ਹੁੰਦੇ, ਅੱਜ ਮੈਂ ਦੁਪਹਿਰ ਤੋਂ ਹੀ ਪਾਠ ਕਰਨ ਡਿਆ ਪਏ।
ਹਾਂਜੀ।
ਤੇ ਮੈਨੂੰ ਆਂਹਦੇ ਕਿ ਭੈਣ ਜੀ, ਪਤਾ ਨਹੀਂ ਭਾਜੀ ਦਾ ਮੂਡ ਅੱਜ ਸਵੇਰ ਦਾ ਹੀ ਏਦਾਂ ਦਾ।
ਅੱਛਾ।
ਦੋ ਸਿੰਘ ਸ਼ਹੀਦ ਹੋਏ ਆ ਤੇ ਮੈਂ ਉਹਨੂੰ ਆਹਨੀ ਆ ਵੀ ਉਹ ਤੁਸੀਂ ਸੁਣਿਆ ਦੋ ਸਿੰਘ ਅੱਜ ਸ਼ਹੀਦ ਹੋ ਗਏ ਆ?
ਅੱਛਾ।
ਤੇ ਤੁਰਨ ਲੱਗਿਆਂ ਤੇ ਭੈਣ ਜੀ ਕੀ ਆਂਹਦੇ ਸੀ? ਮੈਂ ਕਿਹਾ ਵੀ ਏਦਾਂ ਉਹ ਜਿਹੜੇ ਕੋਟ ਵਾਲੇ ਸਿੰਘ ਸੀ, ਉਹ ਦੋ ਸ਼ਹੀਦ ਹੋ ਗਏ। ਤੇ ਭੈਣ ਜੀ ਏਦਾਂ ਹੀ ਮੇਰਾ ਤੁਹਾਨੂੰ ਪਤਾ ਲੱਗ ਜਾਣਾ ਜਿੱਦਣ ਮੈਂ ਹੋਣਾ।
ਅੱਛਾ, ਭਾਈ ਦਿਲਬਾਗ ਸਿੰਘ।
ਹਾਂਜੀ। ਅੱਛਾ। ਤੇ ਜਿੱਦਣ ਹੋਏ ਆ, ਦੁਪਹਿਰ ਦਾ ਟਾਈਮ ਆ।
ਹਾਂਜੀ।
ਤੇ ਸਕੂਟਰ ਤੇ ਇੱਕ ਬੰਦਾ ਆਇਆ।
ਅੱਛਾ।
ਉਹ ਆਂਹਦਾ ਵੀ ਭੈਣ ਜੀ, ਦਿਲਬਾਗ ਸਿੰਘ ਸ਼ਹੀਦ ਹੋ ਗਿਆ।
ਅੱਛਾ।
ਮੈਂ ਉੱਥੇ ਐਂ ਬਹਿ ਗਈ, ਉਹ ਚ ਬੱਚਾ ਬੰਬੀ ਚੱਲਣ ਡਈ, ਉਹਨੇ ਮੈਨੂੰ ਪਾਣੀ ਲਿਆ ਕੇ ਦਿੱਤਾ। ਏਦਾਂ ਬਾਬਾ ਜੀ, ਤੁਸੀਂ ਸੱਚ ਨਹੀਂ ਮੰਨਣਾ, ਜਿੱਦਾਂ ਸਮਾਨ ਸਾਰਾ ਆਣ ਕੇ ਮੇਰੇ ਸਿਰ ਤੇ ਬਹਿ ਗਿਆ।
ਅੱਛਾ।
ਤੇ ਮੈਂ ਕਿਹਾ ਜੋ ਵਾਹਿਗੁਰੂ ਦਾ ਹੁਕਮ ਹੈ। ਹਾਂਜੀ। ਉਹਨੇ ਮੈਨੂੰ ਪਾਣੀ ਛਕਾਇਆ। ਫੇਰ ਵੇਖ ਲਓ, ਤੁਸੀਂ ਉਹ ਸਾਰਾ ਹੀ ਸੀਨ ਜਾਣਦੇ ਜੇ। ਫਿਰ ਜਿੱਦਣ ਅਸੀਂ ਸੰਸਕਾਰ ਕਰਨਾ, ਉਹ ਤੇ ਸਾਨੂੰ ਕਰਨ ਨਹੀਂ ਦਿੱਤਾ। ਮੇਰੇ ਮਾਮਾ ਜੀ ਸੀ ਮੇਰੇ।
ਅੱਛਾ ਜੀ।
ਉਹਨਾਂ ਨੇ ਫਿਰ ਉਸ ਟਾਈਮ ਤੇ ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਘਿਓ ਦਾ ਪੀਪਾ ਖੜ ਕੇ, ਮਾਂ ਨੂੰ ਪਤਾ ਲੱਗਾ, ਉਸ ਵੇਲੇ ਸੰਸਕਾਰ ਦੇ ਉੱਤੇ ਉਹਨਾਂ ਨੇ ਜਾ ਕੇ ਹੱਥੀਂ ਕੀਤਾ। ਅਸੀਂ ਤੇ ਮੁੜ ਕੇ ਦੋਵੇਂ ਜਣੀਆਂ ਤੇ ਇੱਕ ਮੋਹਤਬਰ ਹੀ ਪਿੰਡ ਦਾ, ਨਹੀਂ ਪੁਲਿਸ ਲੰਘਣ ਦਿੰਦੀ।
ਬਾਬਾ ਜੀ, ਜਦੋਂ ਮੈਂ ਤੇ ਇਹਦੇ ਡੈਡੀ ਜਾਂਦੇ, ਬੱਚੇ ਵੀ ਸੀ ਤੇ ਬੱਚੇ ਪੜ੍ਹਦੇ ਸੀ, ਗਏ ਹਾਂ ਲੈਣ ਉਹਨਾਂ ਨੂੰ ਵੀ ਮਿਲਣ ਵਾਸਤੇ।
ਅੱਛਾ।
ਮੈਂ ਹੋਰ ਕਿਤੇ ਹਾਂ, ਮੈਨੂੰ ਉੱਥੋਂ ਲੈ ਗਏ, ਆਂਹਦੇ ਚੱਲ ਤੂੰ ਵੀ ਆ।
ਅੱਛਾ।
ਤੇ ਰਸਤੇ ਦੇ ਵਿੱਚ ਕੋਈ ਮੁੰਡਾ ਵਾ ਗੱਡੀ ਲੈ ਕੇ ਆਉਣ ਡਿਆ ਮਗਰ ਮਗਰ, ਜਿੱਥੇ ਜਾਈਏ ਮਗਰ ਮਗਰ।
ਅੱਛਾ।
ਰਾਹੋਂ ਦੇ ਵਿੱਚ।
ਅੱਛਾ ਜੀ, ਉੱਧਰ।
ਕਿਰਪਾਲ ਸਿੰਘ ਨੇ ਤੇਗਬੀਰ ਸਿੰਘ ਨੂੰ ਪੜ੍ਹਦੇ ਸੀ।
ਹਾਂਜੀ।
ਹਾਂਜੀ।
ਤੇ ਮੈਂ ਇਹਨੂੰ ਆਹਨੀ ਆ, ਇਹਦੇ ਡੈਡੀ ਨੂੰ, ਮੈਂ ਕਿਹਾ ਇਹ ਗੱਡੀ ਆਪਣੇ ਪਿੱਛੋਂ ਹਟਦੀ ਨਹੀਂ। ਆਂਹਦਾ ਕੋਈ ਨਹੀਂ, ਮੈਨੂੰ ਪਤਾ ਹੀ ਕੌਣ ਆ, ਤੂੰ ਇੰਜ ਕੰਮ ਕਰ। ਮੈਂ ਕੁਛ ਨਹੀਂ ਹੁਣ ਕਰ ਸਕਦਾ, ਚਾਰੇ ਬੱਚੇ ਵਿੱਚ ਆ, ਤੈਨੂੰ ਮਾਰ ਦੇਣਾ ਇਹਨਾਂ ਤੇ ਮੈਨੂੰ ਵੀ, ਤੈਨੂੰ ਵੀ ਤੇ ਮੇਰੇ ਬੱਚਿਆਂ ਨੂੰ ਵੀ ਮਾਰ ਦੇਣਾ।
ਅੱਛਾ।
ਤੇ ਗੋਲੀ ਨਹੀਂ ਮੈਂ ਚਲਾਉਣੀ।
ਇਹਨਾਂ ਗਾਲ ਕੱਢ ਕੇ ਕਹਿੰਦੇ, ਇਹਨਾਂ ਨੂੰ ਮੈਂ ਦੱਸਦਾ ਪਤਾ ਵੀ ਮੈਂ ਕੌਣ ਆ, ਪਰ ਮੈਂ ਹੁਣ ਮੈਂ ਮਜਬੂਰੀ ਨਾਲ ਚੱਲਿਆ, ਮੈਨੂੰ ਪਤਾ ਹੀ ਨਾ ਲੱਗੇ ਵੀ ਇਹ ਕੀ ਗੱਲ ਆ।
ਹਾਂਜੀ।
ਤੇ ਮੁੜ ਕੇ ਗੱਡੀ ਸਾਡੀ ਖਲਾਰ ਲਈ, 100 ਗੱਡੀ ਆ ਗਈ ਉੱਥੇ।
ਅੱਛਾ।
ਤੇ ਕੋਈ ਅੱਗੇ ਕੋਈ ਪਿੱਛੇ, ਸਾਰੇ ਸਾਡੇ ਦੁਆਲੇ ਤੇ ਮੈਨੂੰ ਵੀ ਫੜ ਲਿਆ, ਨਿਆਣਿਆਂ ਨੂੰ ਫੜ ਲਿਆ, ਨਿੱਕਾ ਮੁੰਡਾ ਤੇ ਤੇ ਇਹਨੂੰ ਫੜ ਲਿਆ ਵਾ ਤੇ ਇਹਦੇ ਕੋਲ ਮੈਨੂੰ ਕੈਪਸੂਲ ਕੱਢ ਲਿਆ ਇਹਨਾਂ ਨੇ।
ਅੱਛਾ ਜੀ।
ਜਿਹੜਾ ਮੂੰਹ 'ਚ ਪਾ ਲੈਣਾ ਸੀ ਇਹਨਾਂ ਨੇ।
ਹਾਂਜੀ।
ਤੇ ਉਹ ਗਾਲਾਂ ਕੱਢੀ ਜਾਣ, ਉਹਨੇ ਕੈਪਸੂਲ ਖਾ ਲਿਆ ਨੇ, ਇਹਨੂੰ ਲੰਮਾ ਪਾ ਲਿਆ ਮੇਰੇ ਸਾਹਮਣੇ ਹੀ, ਤੇ ਇਹਦੇ ਉੱਤੇ ਪੰਜ ਸੱਤ ਜਣੇ ਚੜ੍ਹ ਗਏ। ਤੇ ਗਾਲ ਕੱਢ ਕੇ ਆਂਹਦੇ ਇਹਨੇ ਮੂੰਹ 'ਚ ਕੈਪਸੂਲ ਪਾ ਲਿਆ, ਉਹ ਤੇ ਉਹ। ਤੇ ਮੈਨੂੰ ਇੱਕ ਗੱਡੀ 'ਚ ਬਹਾ ਦਿੱਤਾ ਇੱਥੇ ਨਿਆਣਿਆਂ ਕੋਲ। ਮੈਂ ਬਹਿ ਗਈ ਹਾਂ, ਨਾਲ ਦੋ ਤਿੰਨ ਪੁਲਿਸ ਵਾਲੇ ਨੂੰ ਫੜ ਕੇ ਬਹਿ ਗਈ ਲਾਗੇ।
ਅੱਛਾ।
ਤੇ ਆਂਹਦੇ ਲੀੜਾ ਲੈ ਲਾ ਮੂੰਹ ਦੇ ਉੱਤੇ।
ਅੱਛਾ।
ਮੈਂ ਲੀੜਾ ਲੈ ਲਿਆ। ਮੈਂ ਮੁੜ ਕੇ ਆਂਹਦੇ ਆ ਵੀ ਉਹਨੂੰ ਨਾ, ਇਹਨੂੰ ਨਾ ਫੜ ਕੇ ਨਾ ਪੰਜਾਂ ਸੱਤਾਂ ਜਣਿਆਂ ਨੇ ਗੱਡੀ 'ਤੇ ਸੁੱਟ ਦਿੱਤਾ। ਇੱਥੋਂ ਬਾਹਾਂ ਪੁੱਟ ਕੇ ਬੰਨ੍ਹ ਕੇ ਪਿੱਛੇ ਨੂੰ।
ਭਾਈ ਦਿਲਬਾਗ ਸਿੰਘ।
ਹਾਂਜੀ। ਤੇ ਮੈਂ ਗੱਡੀ 'ਚ ਸੁੱਟ ਕੇ ਤੇ ਬੰਗਿਆਂ ਵੱਲ ਨੂੰ ਲੈ ਆਏ।
ਅੱਛਾ।
ਤੇ ਮੈਨੂੰ ਵੀ ਮਗਰੇ ਓਦਾਂ ਲੈ ਗਏ।
ਅੱਛਾ।
ਤੇ ਮੁੜ ਕੇ ਇਹਨੂੰ ਪਤਾ ਨਹੀਂ ਕਿੱਥੇ ਲੈ ਗਏ, ਮੈਨੂੰ ਬੰਗੀ ਲੈ ਗਏ। ਬੰਗੀ ਪੁਲਿਸ ਦਾ ਹੀ ਬੜਾ ਵੱਡਾ, ਤੇ ਉੱਥੇ ਬੰਗਿਆਂ ਤੇ ਫਿਰ ਜਾ ਕੇ ਤੇ ਉਹਨਾਂ ਨੇ ਜਿੱਥੇ ਪੁਲਿਸ ਵਾਲੇ ਬਹੁਤ ਜ਼ਿਆਦਾ ਸੀ। ਉੱਥੇ ਇੱਕ ਕਮਰਾ ਸੀ ਬੜਾ ਭੈੜਾ ਜਿਹਾ, ਉਹਦੇ ਵਿੱਚ ਸਾਨੂੰ ਵਾੜਤਾ, ਨਾਲ ਹੀ ਬੱਚੇ ਚਾਰੇ,
ਇਹ ਤੇਗਵੀਰ ਸਿੰਘ ਵੀ
ਹਾਂਜੀ, ਨਾਲ ਹੀ।
ਨਾਲੇ ਦੋਵੇਂ ਗੁੱਡੀਆਂ,
ਤੇ ਇਹਨਾਂ ਦਾ ਛੋਟਾ ਤੇ ਗੁੱਡੀਆਂ ਵੀ,
ਹਾਂਜੀ
ਦੋ ਗੁੱਡੀਆਂ ਵੀ।
ਉਹਨਾਂ ਦੀਆਂ ਭੈਣਾਂ।
ਆਹੋ,
ਹਾਂਜੀ ਹਾਂਜੀ।
ਅੱਛਾ।
ਤੇ ਕਦੀ ਕੋਈ ਵੇਖਣਾ ਜੇ ਮੈਨੂੰ, ਕਦੀ ਕੋਈ, ਸਾਰਾ ਪੁੱਛਿਆ। ਤੇ ਮੈਨੂੰ ਆਂਦੇ ਕੀ ਕਰਦਾ? ਮੈਂ ਕਿਹਾ ਮੈਨੂੰ ਇਹੋ ਹੀ ਆਂਦੇ ਸੀ ਵੀ ਮੈਨੂੰ ਕੁਛ ਨਹੀਂ ਦੱਸਦੇ। ਮੈਨੂੰ ਇਹ ਆਂਦੇ ਵੀ ਜੇ ਤੂੰ ਦੋ ਛਿੱਤਰ ਨਹੀਂ ਖਾਣੇ, ਤੂੰ ਸਭ ਕੁਝ ਦੱਸਣਾ। ਮੈਂ ਕਿਹਾ ਮੈਨੂੰ ਨਹੀਂ ਪਤਾ ਵੀ ਕੀ ਕਰਦੇ ਕੀ ਨਹੀਂ, ਮੈਂ ਤੇ ਬੱਚੇ ਪਾਲਦੀ ਆਪਣੇ।
ਹਾਂਜੀ।
ਹਾਂ, ਤੇ ਮੈਂ ਕਿਹਾ ਮੈਨੂੰ ਉਹ ਦੱਸਦੇ ਦੱਸਦੇ ਵੀ ਨਹੀਂ ਸੀ, ਮੈਨੂੰ ਨਹੀਂ ਕੁਝ ਵੀ ਦੱਸਦੇ, ਜਿੱਥੇ ਜਾਣਾ ਆਉਣਾ ਉਹਨਾਂ ਆਪ ਹੀ ਕਰਨਾ ਸਭ ਕੁਝ।
ਠੀਕ ਹੈ ਜੀ।
ਮੈਂ ਫਿਰ ਇੱਦਾਂ ਹੀ ਕਿਹਾ। ਤੇ ਮੁੜ ਕੇ ਇੱਕ ਵੱਡਾ ਆਇਆ, ਆਂਦਾ ਬੀਬੀ ਤੁਸੀਂ ਬੰਦਿਆਂ ਨੂੰ ਮਾਰਦੇ ਹੋ, ਉਹ ਅਜੇ ਵਾ। ਮੈਂ ਕਿਹਾ ਵੀ ਬਾਬਾ ਜੀ, ਮੈਂ ਕਿਹਾ ਵੀ ਮੈਨੂੰ ਨਹੀਂ ਪਤਾ, ਮੈਂ ਤੇ ਆਪਣੇ ਬੱਚੇ ਪਾਲਣ ਡਈ, ਮੈਂ ਕੀ ਕਰਨਾ।
ਹਾਂਜੀ ਹਾਂਜੀ।
ਮੈਂ ਚੁੱਪ ਕਰ, ਜਿਹੜਾ ਆਵੇ ਇੱਦਾਂ ਹੀ ਬੋਲੇ। ਤੇ ਮੁੰਡਾ ਬੜਾ ਰੋਵੇ ਨਿੱਕਾ, ਬਹੁਤ ਰੋਵੇ, ਮੂੰਹ 'ਚ ਜ਼ਬਾਨ ਨਾ ਪਾਵੇ। ਤੇ ਉਪਰਾ ਦੁੱਧ ਪੀਂਦਾ,
ਸਾਲ ਦਾ ਇਹ ਓਪਰਾ ਦੁੱਧ ਪੀਂਦਾ ਸੀ, ਦੁੱਧ ਦਿੰਦੇ ਨਹੀਂ ਸੀ,
ਅੱਛਾ ਜੀ।
ਦੁੱਧ ਦਿੱਤਾ ਨਹੀਂ ਸੀ।
ਅੱਛਾ ਜੀ।
ਤੇ ਫਿਰ ਰਾਤ ਵੀ ਰੋਂਦਾ ਰਿਹਾ। ਰਾਤ ਉਹਨੂੰ ਸਾਨੂੰ ਉੱਥੇ ਰੱਖਿਆ ਪਰ ਉੱਥੇ
ਉਹਨਾਂ ਪਾਣੀ ਤੱਕ ਨਹੀਂ ਦਿੱਤਾ।
ਬੰਗੇ ਬੰਗੇ।
ਬੰਗੇ। ਤੇ ਮੁੜ ਕੇ ਸਵੇਰੇ ਉੱਠ ਕੇ ਤੇ ਇੱਕ ਆਇਆ ਵਾ ਥਾਣੇਦਾਰ ਵੱਡਾ, ਉਹ ਕਹਿੰਦਾ ਬੀਬੀ ਇਹ ਰੋਂਦਾ ਕਿਉਂ ਆ?
ਹੂੰ ਹੂੰ
ਮੈਂ ਕਿਹਾ ਭਾਈ ਇਹਨੂੰ ਸਵੇਰ ਨਾ ਰਾਤੀ ਦੁੱਧ ਮਿਲਿਆ ਨਾ ਕੁਛ, ਤੇ ਤਾਂ ਰੋਂਦਾ, ਭੁੱਖਾ ਵਾ। ਉਹਨੇ ਨਾ 100 ਰੁਪਈਆ ਦਿੱਤਾ, ਆਂਦਾ ਵੀ ਜਾਓ ਬੱਚੇ ਨੂੰ ਪਹਿਲਾਂ ਦੁੱਧ ਦਿਓ ਲਿਆਣ ਕੇ।
ਹੂੰ
ਉਹਨਾਂ ਨੇ ਦੁੱਧ ਲਿਆਣ ਕੇ ਦਿੱਤਾ ਤੇ ਉਹ ਫਿਰ ਥੋੜ੍ਹਾ ਚੁੱਪ ਹੋਇਆ, ਉਹੋ ਹੀ ਦਿੱਤਾ।
ਹੂੰ ਹੂੰ
ਉਹ ਪਤਾ ਨਹੀਂ ਕੌਣ ਸੀ, ਬਾਕੀ ਕਿਸੇ ਨੇ ਕੁਛ ਨਹੀਂ ਦਿੱਤਾ। ਰੋਂਦਾ ਵੀ ਰਿਹਾ ਰਾਤ ਬਹੁਤ।
ਹੂੰ
ਮੈਂ ਮੁੜ ਕੇ ਸਵੇਰੇ ਉੱਠ ਕੇ ਤੇ ਮੈਨੂੰ ਆਂਦੇ ਵੀ ਚੱਲ ਬੀਬੀ ਚੱਲੀਏ।
ਹੂੰ ਹੂੰ।
ਮੈਂ ਤਾਂ ਚੁੱਪ ਕਰਕੇ ਫੜ ਕੇ ਨਿਆਣੇ ਲੈ ਕੇ ਤੁਰ ਪਈ। ਗੱਡੀਆਂ ਪੰਜ ਸੱਤ ਹੋਰ ਨਾਲ ਬਹਿ ਗਈਆਂ, ਮੈਨੂੰ ਵੀ ਬਹਾਲ ਲਿਆ, ਜਲੰਧਰ ਲਿਆਏ।
ਅੱਛਾ ਜੀ।
ਜਲੰਧਰੋਂ ਫਿਰ ਜਲੰਧਰ ਪਤਾ ਨਹੀਂ ਥਾਣੇਦਾਰ ਜਿਹੜਾ ਸੀ, ਜਿਹਨੇ ਮੈਨੂੰ ਫੜਿਆ ਸੀ, ਉਹ ਹੀ ਥਾਣੇਦਾਰ ਫਿਰ ਪਤਾ ਨਹੀਂ ਕਿਹਨੂੰ ਪੁੱਛਣ ਗਿਆ ਤੇ ਉਹ ਕਹਿੰਦੇ ਆ ਵੀ ਉਹਦਾ ਕੰਮ ਕਰਤਾ ਵਾ।
ਭਾਈ ਦਿਲਬਾਗ ਸਿੰਘ ਨੂੰ ਸ਼ਹੀਦ ਕਰਤਾ।
ਆਹੋ, ਤੇ ਉਹ ਇੰਨਾ ਹੀ ਆਖਿਆ, ਉਹਦਾ ਕੰਮ ਕਰਤਾ ਤੇ ਇਹਨੂੰ ਇਹ ਜਿੱਥੇ ਆਂਦੀ ਉੱਥੇ ਛੱਡ ਆਓ।
ਓਹੋ ਹੋ।
ਆਹੋ, ਤੇ ਮੈਨੂੰ ਇੰਨਾ ਹੀ ਪਤਾ ਲੱਗਾ ਵੀ ਆਂਦੇ ਉਹਦਾ ਕੰਮ ਕਰਤਾ ਤੇ ਜਿੱਥੇ ਆਂਦੀ ਉੱਥੇ ਛੱਡ ਆਓ। ਸਰੀਰ ਬਾਹਰ ਹੀ ਕੰਬ ਗਿਆ, ਐਂ ਹੱਥ ਕੰਬਣ ਲੱਗ ਪਏ ਸੁਣ ਕੇ। ਤੇ
ਜਦੋਂ ਬੱਚਿਆਂ ਨੂੰ ਤੇ ਇਹਨੂੰ ਛੱਡਣ ਆਏ ਨੇ, ਉਦੋਂ 3 ਘੰਟੇ ਪਹਿਲਾਂ ਮੈਨੂੰ ਪਤਾ ਲੱਗ ਗਿਆ ਦਿਲਬਾਗ ਸਿੰਘ ਸ਼ਹੀਦ ਹੋ ਗਿਆ।
ਅੱਛਾ ਜੀ, ਤੁਹਾਡੇ।
ਫਿਰ ਅਸੀਂ ਇਹਨਾਂ ਦੀ ਭਾਲ 'ਚ ਹੋ ਗਏ ਵੀ ਅਸੀਂ ਹੁਣ ਬੱਚਿਆਂ ਦਾ ਪਤਾ ਕਰੀਏ, ਬੱਚੇ ਕਿੱਥੇ ਨੇ।
ਤੇ ਮੇਰੀ ਰਈਏ ਨਾ, ਮੇਰੀ ਭੈਣ ਹੀ ਆ, ਚਾਚੇ ਦੀ ਕੁੜੀ, ਉਹਨਾਂ ਦੀ ਦੁਕਾਨ ਆ।
ਫਿਰ ਓਨੇ ਚਿਰ ਨੂੰ ਇਹ ਆ ਗਏ ਮੇਰੇ ਕੋਲ।
ਤੇ ਆਂਦੇ ਵੀ ਕਿੱਥੇ ਤੈਨੂੰ ਛੱਡ ਕੇ ਆਈਏ, ਜਿੱਥੇ ਤੈਨੂੰ ਯਕੀਨ ਉੱਥੇ ਦੱਸ ਦੇ। ਪੰਜ ਸੱਤ ਗੱਡੀਆਂ ਹੀ ਨਾਲ।
ਹਾਂਜੀ।
ਮੈਂ ਕਿਹਾ ਇੱਥੇ ਮੇਰੀ ਭੈਣ ਹੈ ਤੇ ਉਹਦੀ ਦੁਕਾਨ ਆ, ਉੱਥੇ ਮੈਨੂੰ ਛੱਡ ਦਿਓ, ਮੈਨੂੰ ਆਪੇ ਛੱਡ ਆਉਣਗੇ।
ਸੱਤ ਵਜੇ।
ਆਹੋ, ਮੈਨੂੰ ਫਿਰ ਉੱਥੇ ਛੱਡ ਕੇ ਤੇ ਉਹਨਾਂ ਨੂੰ ਆਂਦੇ ਵੀ ਭਈ ਆ ਤੇਰੇ ਕੋਲ ਛੱਡ ਚੱਲੇ, ਇਹਨੂੰ ਇਹਦੇ ਪਿੰਡ ਪਹੁੰਚਾ ਦੇ।
ਅੱਛਾ।
ਤੇ ਮੈਨੂੰ ਆਂਦਾ ਭੈਣ ਜੀ ਬੜੀ ਮਾੜੀ ਗੱਲ ਹੋਈ। ਮੈਂ ਕਿਹਾ ਕੀ ਹੋਇਆ?
ਮੈਨੂੰ ਨਹੀਂ ਪਤਾ ਵੀ ਇਹਨੂੰ ਮਾਰ ਹੀ ਦਿੱਤਾ।
ਸ਼ਹੀਦ ਕਰਤਾ।
ਹਾਂ, ਮੈਂ ਉੱਥੇ ਹੀ ਫਿਰ ਰੋਣ ਪੈਣ ਡਈ। ਫਿਰ ਮੈਨੂੰ ਉਹ ਦੋਵੇਂ ਜੀ ਛੱਡ ਕੇ।
ਕੌਮ ਤੇ ਬਹੁਤ
9 ਸਾਲ ਬਾਬਾ ਜੀ ਵਿਆਹ ਨੂੰ ਹੋਏ ਸੀ।
ਮਾਤਾ ਜੀ, ਬਹੁਤ ਜ਼ੁਲਮ ਹੋਇਆ।
ਬੜਾ ਜ਼ੁਲਮ ਹੋਇਆ। 9 ਸਾਲ ਵੀ ਇਹਨੇ ਸੁੱਖ ਨਹੀਂ ਜੇ ਵੇਖਿਆ ਸਹੁਰਿਆਂ ਦੇ ਘਰ। ਫਿਰ ਅਸੀਂ ਲੈ ਆਏ, ਦਿਲਬਾਗ ਸਿੰਘ ਨੂੰ ਵੀ ਨਾਲ ਹੀ ਲੈ ਆਏ।
ਅੱਛਾ।
ਫਿਰ ਜਿੱਦਣ ਤੋਂ ਅਸੀਂ ਲੈ ਆਏ ਆ, ਫਿਰ ਮੈਨੂੰ ਬਹਾ ਕੇ ਤੇ ਆਂਹਦੇ, "ਭੈਣ ਜੀ, ਮੇਰੇ ਲਈ ਕੋਈ ਚੇਚ ਨਹੀਂ ਕਰਨੀ ਵੀ ਤੁਸੀਂ ਪ੍ਰਾਹੁਣਾ ਵਾ ਤੇ ਮੇਰੇ ਲਈ ਸਬਜ਼ੀ ਵੱਖਰੀ ਬਣਾਓ ਜਾਂ ਕੋਈ ਚਾਹ ਵਧੀਆ ਬਣਾਓ। ਮੈਂ ਭਾਜੀ ਦਾ, ਇਹਨਾਂ ਦੇ ਡੈਡੀ ਦਾ ਨਾਂ ਲਿਆ ਵੀ ਮੈਂ ਉਹਦਾ ਛੇਵਾਂ ਭਰਾ ਵਾਂ। ਪੰਜ ਭਰਾ ਇਹ ਸੀ। ਤੇ ਮੈਨੂੰ ਭੈਣ ਜੀ ਜਿੱਦਾਂ ਦੀ ਤੁਸੀਂ ਚੀਜ਼ ਛਕਣੀ, ਉਦਾਂ ਦੀ ਮੈਨੂੰ ਛਕਾਉਣੀ।" ਭਾਜੀ, ਬਾਬਾ ਜੀ ਬਹੁਤ ਇਨਸਾਨ ਵਧੀਆ ਸੀ। ਉਹਨਾਂ ਆਪਣੇ ਮੂੰਹ ਤੋਂ ਸਿਫਤ ਕਰਾਂ, ਮੇਰੇ ਤੋਂ ਕੀਤੀ ਨਹੀਂ ਜਾਂਦੀ।
ਕੋਈ ਗਲਤ ਕੰਮ ਹੀ ਨਹੀਂ ਕੀਤਾ। ਇਹੋ ਜਿਹੇ ਬੰਦੇ ਬਹੁਤ ਘੱਟ ਮਿਲਦੇ ਆ।
ਬਹੁਤ ਘੱਟ ਮਿਲਦੇ।
ਇਹੋ ਜਿਹੇ ਸਿੰਘਾਂ ਦੀਆਂ
ਕੋਈ ਰੱਬ ਦਾ ਰੂਪ ਸੀ। ਸ਼ਾਮਾਂ ਨੂੰ ਰਹਿਰਾਸ ਸਾਹਿਬ ਦਾ ਅਸੀਂ ਪਾਠ ਕਰਨਾ ਤੇ ਆਖਣਾ, "ਤੁਸੀਂ ਪਾਠ ਕਰਦੇ ਜੇ, ਮੈਂ ਪਾਠ ਕਰਾਂ, ਮੈਨੂੰ ਹਜ਼ੂਰ ਸਾਹਿਬ ਤੱਕ ਗੁਰਦੁਆਰੇ ਦਿਸਦੇ ਨੇ।"
ਸਤਿਗੁਰੂ।
ਤੇ ਇੰਨਾ ਕੋਈ ਰੱਬ ਦਾ ਰੂਪ ਸੀ। ਤੇ
ਆਂਹਦਾ ਪਾਠ ਕਰਦੀ ਰਹੀ 24 ਘੰਟੇ ਤੇ ਤੇਰਾ ਧਿਆਨ ਤੇ ਹੈ ਨਹੀਂ ਗਾ ਪਾਠ 'ਚ, ਨਿਆਣਿਆਂ 'ਚ ਰਹਿੰਦਾ। ਮੈਂ ਆਂਹਦੀ, ਮੈਂ ਹੁਣ ਨਿਆਣੇ ਵੀ ਸਾਂਭਣੇ ਆ ਤੇ 24 ਘੰਟੇ। ਆਂਹਦੇ, ਤੇਰਾ ਧਿਆਨ ਨਹੀਂ ਰਹਿੰਦਾ ਵਿੱਚ ਪਾਠ 'ਚ। ਮੈਂ ਤੇ ਆਖਿਆ ਮੈਂ ਇਹਨਾਂ ਦੇ ਸਾਹਮਣੇ ਸਾਰੇ ਗੁਰਦੁਆਰੇ ਦੇ ਦਰਸ਼ਨ ਨਾ ਕਰੀਏ, ਓਨਾ ਚਿਰ।
ਜਿੰਨਾ ਚਿਰ ਰਿਹਾ, ਬੜਾ ਸਾਨੂੰ ਉਹਨਾਂ ਦਾ ਇਹੋ ਹੀ ਆ ਵੀ ਸਾਨੂੰ ਇੱਕ ਵੀ ਕਿਤੇ ਬੋਲ ਨਹੀਂ ਮੈਨੂੰ ਕੀਤਾ। ਵੇਖ ਲਓ, ਐਡਾ ਲੈਫਟੀਨੈਂਟ ਤੇ ਉਹਦੇ ਦੁੱਖ ਅਸੀਂ ਸੁਣਾਇਆ। ਅਸੀਂ ਅੱਜ ਤੱਕ ਕਿਸੇ ਕੋਲ ਦੱਸਿਆ ਹੀ ਨਹੀਂ।
ਓਹੋ।
ਉਹ ਤੁਸੀਂ ਜਿੱਦਾਂ ਮਹਾਂਪੁਰਸ਼ ਜੇ ਤੁਸੀਂ ਸਾਡੀ ਸੁਣੀ ਤੇ ਅਸੀਂ ਤੁਹਾਨੂੰ ਦੱਸਿਆ।
ਪੁੱਛਣ ਆਉਂਦੇ ਸੀ, ਮੈਂ ਨਹੀਂ ਪੁਲਿਸ ਵਾਲੇ
ਅਸੀਂ ਸਭ ਕੁਝ ਇੱਥੇ ਪਾ ਕੇ ਰੱਖਿਆ ਸੀ, ਕਿਸੇ ਨੂੰ ਨਹੀਂ ਦੱਸਿਆ।
ਤੇ ਉਹ ਫਿਰ
ਬੜਾ ਕੌਮ ਨੇ ਦੁੱਖ ਝੱਲਿਆ।
ਬੜਾ ਜੀ, ਬੜਾ।
ਪਰਿਵਾਰ ਆ। ਜਦੋਂ ਛੋਟੇ ਦਾ ਜਨਮ ਹੋਇਆ ਫਿਰ ਉਹ ਮਤਲਬ
ਅੰਮ੍ਰਿਤਸਰ ਹੋਇਆ।
ਅੱਧ ਲੱਖੇ ਹਸਪੀਟਲ ਦਾ ਨਾਲ ਹੈ, ਮੈਂ ਉਸ ਵੇਲੇ ਕੋਲ।
ਅੱਛਾ, ਅੱਛਾ। ਉਦੋਂ
ਬਹੁਤ ਵੀਕ ਸੀ ਉਹ, ਮਤਲਬ ਜਾਪਦਾ ਹੀ ਨਹੀਂ ਵੀ ਉਹ ਬੱਚਾ। ਗਾਵਾਂ ਚਿੰਤਾ ਨਾ ਹੋ ਗਿਆ, ਭੱਜੀ ਫਿਰਦੀ ਰਹੀ।
ਹਾਂਜੀ।
ਕੋਠੇ ਤੇ ਚੜ੍ਹ ਜਾਣਾ ਉਹਨੇ, ਥੱਲੇ ਸੁੱਤੇ ਹੋਣਾ, ਕਿਸੇ ਦੇ ਕੋਠੇ ਚੜ੍ਹ ਕੇ ਬੜੀ ਸੁਣਾ ਜੇ ਸੌਂ ਜਾਵੇ, ਰਾਤ ਵੀ ਨਹੀਂ ਸੌਂਦਾ, ਦਿਨੇ ਵੀ ਨਹੀਂ ਸੌਂਦਾ।
ਗਿਆ ਵੇਖਣ। ਗਿਆ ਵੇਖਣ ਉਹਨੂੰ।
ਅੱਛਾ।
ਤੇ ਮੈਂ ਆਖਿਆ, "ਦਿਲਬਾਗ, ਗੁੜ੍ਹਤੀ ਦੇ ਦੇ।"
ਅੱਛਾ।
ਤੇ ਬਿਲਕੁਲ ਹੀ ਛੋਟਾ ਜਿਹਾ ਇੰਨਾ, ਹੁਣ ਵੇਖੋ ਤੇ ਕਹਿ ਹੀ ਨਹੀਂ ਤੁਸੀਂ ਸਕਦੇ ਵੀ ਉਹ ਬੱਚਾ।
ਅੱਛਾ।
6.5 ਫੁੱਟ ਜਵਾਨ ਹੋਇਆ ਆਪਣੇ ਡੈਡੀ ਵਾਂਗ।
ਅੱਛਾ।
ਤੇ ਮੈਨੂੰ ਆਂਹਦੇ, "ਭੈਣ ਜੀ, ਕੀ ਇਹਨੂੰ ਗੁੜ੍ਹਤੀ ਹੋਏ ਤੇ ਕੁਛ ਵੀ ਨਹੀਂ ਗਾ। ਇਹ ਬੱਚਾ ਪਲ ਜੂ।" ਮੈਂ ਤੂੰ ਗੁੜ੍ਹਤੀ ਦੇ, ਪਲ ਜਾਣਾ ਇਹਨੇ, ਕੁਛ ਨਹੀਂ ਹੋਣਾ ਇਹਨੇ।
ਅੱਛਾ, ਅੱਛਾ।
ਤੇ ਅੱਜ ਉਹ ਉਹੋ ਹੀ ਕਾਪੀ ਜੀ। ਤੇਗਬੀਰ ਥੋੜਾ ਜਿਹਾ ਸਗੋਂ ਘੱਟ ਜਵਾਨ ਹੋਇਆ, ਉਹ ਬਹੁਤ ਜਵਾਨ ਹੋਇਆ।
ਅੱਛਾ।
ਹਾਂਜੀ।
ਬਾਕੀ ਇੰਨੀ ਸਾਡੀ ਜਾਨ ਸੌਖੀ, ਬੱਚੇ ਬੜੇ ਲਾਇਕ ਜੀ।
ਬਹੁਤ ਮਹਾਰਾਜ ਦੀ ਕਿਰਪਾ ਮਹਾਰਾਜ।
ਬਾਕੀ ਤੁਸੀਂ ਵੇਖੀ।
ਬਹੁਤ ਵਧੀਆ, ਇੱਥੇ ਵੀ ਬਹੁਤ ਵਧੀਆ ਸੁਭਾਅ ਦਾ।
ਬਹੁਤ ਬਹੁਤ ਹੀ ਮਹਾਰਾਜ ਦੀ ਕਿਰਪਾ।
ਬਹੁਤ ਹੀ ਵਧੀਆ। ਬਹੁਤ ਜੀ।
ਜਦੋਂ ਫੋਨ ਕਰਨਾ ਮਾਮੀ ਜੀ, ਮੈਂ ਕਦੀ ਵੀ ਨਹੀਂ ਭੁੱਲ ਸਕਦੀ।
ਛੋਟਾ ਬੱਚਾ।
ਅੱਛਾ।
ਆ ਜਿਹੜਾ ਕੋਟ ਪੈਂਟ ਵਾਲਾ। ਇਹ ਅਮਰੀਕਾ ਗਿਆ ਸੀ।
ਅੱਛਾ, ਇਹ ਇੱਧਰਲਾ?
ਹਾਂਜੀ, ਹਾਂ।
ਹਾਂ, ਇਹ ਤੇਗਬੀਰ ਸਿੰਘ ਦਾ ਛੋਟਾ ਭਰਾ?
ਹਾਂਜੀ, ਹਾਂਜੀ, ਹਾਂਜੀ।
ਅਮਰੀਕਾ।
ਬਸ ਇਹੋ ਬਿਲਕੁਲ ਡੈਡੀ ਇਹਦਾ ਇਸ ਤਰ੍ਹਾਂ ਦਾ।
ਅੱਛਾ, ਦਿਲਬਾਗ ਸਿੰਘ ਹੀ ਏਦਾਂ।
ਹਾਂਜੀ, ਬਿਲਕੁਲ ਇਹ ਕਾਪੀ ਜੀ।
ਲੈ, ਬੜੀ ਮਹਾਰਾਜ ਦੀ ਕਿਰਪਾ।
ਇਹ ਉੱਥੇ ਫਿਰ ਚਲੇ ਗਿਆ ਉੱਥੇ।
ਸ਼ਹੀਦ ਪਰਿਵਾਰਾਂ ਦੇ ਬੱਚਿਆਂ ਤੇ ਮਹਾਰਾਜ ਦੀ ਕਿਰਪਾ।
ਨਹੀਂ ਜੀ, ਉਹਨਾਂ ਹੀ ਹੱਥ ਰੱਖਿਆ, ਪਰਮਾਤਮਾ ਨੇ ਹੱਥ ਰੱਖਿਆ। ਅੱਜ ਉਹ ਕਿੱਥੋਂ ਤੱਕ ਪਹੁੰਚ ਗਏ ਨੇ।
ਗੁੱਡੀਆਂ ਵੀ ਸੌਖੀਆਂ ਬਾਬਾ ਜੀ।
ਸਭ ਗੁੱਡੀਆਂ ਇੱਥੇ ਵਿਆਹੀਆਂ ਜੀ ਕਿ ਬਾਹਰ?
ਨਹੀਂ, ਇੱਕ ਨਵੇਂ ਸ਼ਹਿਰ ਆ।
ਅੱਛਾ।
ਤੇ ਇੱਕ ਚੰਡੀਗੜ੍ਹ ਆ।
ਸੌਖੀਆਂ ਆਪਣੇ ਘਰ ਬਾਬਾ ਜੀ।
ਚਲੋ ਸ਼ੁਕਰ
ਬੜੀ ਕਿਰਪਾ ਵਾਹਿਗੁਰੂ ਦੀ। ਸੌਖੀਆਂ।
ਇਹਨੇ ਤੇ
ਮਾਤਾ ਜੀ, ਤੁਸੀਂ ਬਹੁਤ ਵੱਡੀ ਸੇਵਾ ਕੀਤੀ ਪਰਿਵਾਰ ਦੀ ਸਾਰੇ।
ਇਹ ਤੁਹਾਡੀ ਕਿਰਪਾ ਹੀ ਤੇ ਮੈਂ ਕੀਤੀ।
ਤੁਹਾਡਾ ਮੈਂ ਧੰਨਵਾਦ ਕਰਦਾ ਹਾਂ।
ਇਹ ਮੇਰੀ ਪੋਤਰੀ ਜੇ।
ਅੱਛਾ।
ਇਹ ਮੇਰੀ ਨੂੰਹ ਜੇ।
ਅੱਛਾ।
ਇਹ ਪੋਤਰਾ ਜੇ, ਉਹ ਮੇਰਾ ਬੇਟਾ ਹੀ।
ਕਿੰਨਾ ਸੋਹਣਾ ਸਿੰਘ ਹੈ ਨੌਜਵਾਨ।
ਐਡੇ ਐਡੇ ਲੰਮੇ ਕੇਸ ਆ।
ਤੁਸੀਂ ਵੀ ਕੇਸ ਰੱਖੋ।
ਠੀਕ ਹੈ ਜੀ।
ਤੁਹਾਡੀ ਕਿਰਪਾ ਹੀ ਜੀ।
ਤੁਸੀਂ ਸ਼ਹੀਦਾਂ ਦੇ ਪਰਿਵਾਰ ਹੈ, ਰਿਸ਼ਤੇਦਾਰ ਹੈ, ਸਾਡੀ ਕੌਮ ਹੈ ਤੁਸੀਂ।
ਠੀਕ ਹੈ।
ਠੀਕ ਹੈ ਜੀ, ਠੀਕ ਹੈ, ਸਤ ਬਚਨ।
ਕਿੰਨਾ ਸੋਹਣਾ ਸਿੰਘ ਸਜਦਾ ਹੈ। ਮਾਤਾ ਜੀ, ਤੁਹਾਡਾ ਪਿੰਡ ਤਾਂ ਬਹੁਤੇ ਸ਼ਹੀਦਾਂ, ਤੁਹਾਡੇ ਪਿੰਡ ਚੋਂ ਤਾਂ ਬਹੁਤ ਸਿੰਘ ਸ਼ਹੀਦ ਹੋਏ, ਡੇਹਰੀਵਾਲ ਚੋਂ ਤਾਂ ਬਹੁਤ।
ਕੇਸ ਬੜੇ ਵੱਡੇ।
ਉਹ ਬਘੇਲ ਸਿੰਘ ਸੀ।
ਹਾਂਜੀ, ਹਾਂਜੀ।
ਉਹਨਾਂ ਨਾਲ ਬੜਾ ਪ੍ਰੇਮ ਸੀ।
ਬਘੇਲ ਸਿੰਘ ਵੀ ਇਹਨਾਂ ਦੇ ਨਾਲ ਹੀ।
ਹਾਂਜੀ, ਪੁਰਾਣਾ ਸਿੰਘ ਸੀ।
ਉਹ ਪੁਰਾਣਾ ਸਿੰਘ ਸੀ, ਬਾਕੀ ਉਹ ਬਾਬਾ ਜੀ ਬਹੁਤ ਹੀ ਜ਼ਿਆਦਾ ਮੇਰਾ ਮਾਣ ਤਾਣ ਕਰਦਾ ਸੀ।
ਸਤ ਵਚਨ।
ਉਹਨਾਂ ਨੂੰ ਇਸ ਤਰ੍ਹਾਂ ਸੀ ਵੀ ਉਹ ਦਿਲਬਾਗ ਦੇ ਨਾਲ ਸੀ।
ਸਤ ਵਚਨ।
ਤੇ ਦਿਲਬਾਗ ਦੇ ਨਾਲ ਤੇ ਅਜੇ ਗਏ ਤੇ ਪੁਲਿਸ ਆ ਗਈ।
ਇਹ ਸਾਰੇ ਕਮਾਂਡੋ ਫੋਰਸ ਦੇ ਸਿੰਘ?
ਹਾਂਜੀ, ਹਾਂਜੀ, ਹਾਂਜੀ। ਉਦੋਂ ਜ਼ਿਆਦਾ ਆਂਦੇ ਸੀ, ਉਹਨਾਂ ਨੇ ਪਹਿਲਾਂ ਪਹਿਲਾਂ ਆਉਣਾ ਸਾਡੇ ਕੋਲ, ਉਹਨਾਂ ਨਾਲ ਸਾਡਾ ਸ਼ੁਰੂ ਤੋਂ ਬੜਾ ਪਿਆਰ ਸੀ।
ਅਸਲ ਤੁਹਾਡੇ ਪਿੰਡ ਨਾ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਜੀ ਕਥਾ ਕਰਨ ਜਾਂਦੇ ਰਹੇ।
ਹਾਂਜੀ, ਹਾਂਜੀ।
ਸੰਤ ਬਹੁਤਾ ਜਾਂਦੇ ਰਹੇ ਡੇਹਰੀਵਾਲ ਪਿੰਡ ਚ ਨਾ ਜੀ, ਕਥਾ ਦੇ ਪ੍ਰੋਗਰਾਮ ਬਹੁਤ, ਸੰਤ ਉੱਥੇ ਕਥਾ ਕਰਨ ਜਾਂਦੇ ਰਹੇ ਆ।
ਸੰਨ 71, 70, 71 ਦੀ, 72 ਦੀ ਗੱਲ ਆ ਬਾਬਾ ਜੀ, ਸਾਡੇ ਉਰੇ ਡੇਰਾ ਵਾ ਸੰਤਾਂ ਦਾ।
ਅੱਛਾ ਜੀ।
ਇਹ ਬਾਹਰ ਬਾਹਰ।
ਅੱਛਾ।
ਉੱਥੇ ਵੀ ਸਾਡੀ ਕੋਠੀ ਆ।
ਅੱਛਾ ਜੀ।
ਤੇ ਮੈਂ ਉਹ ਸੰਤ ਨਾ, ਉਹਨਾਂ ਨੇ ਏਦਾਂ ਨਿੱਧਰੇ ਹੀ ਕੁੱਲੀ ਬੰਨ੍ਹ ਲਈ ਸੀ ਤੇ ਅਸੀਂ ਗਏ ਦਰਸ਼ਨ ਕਰਨ ਤੇ ਥੋੜ੍ਹੀ ਥੋੜ੍ਹੀ ਗਲਗਲ ਹੋਈ ਸੀ ਉਹਨਾਂ ਨੂੰ।
ਅੱਛਾ। ਅੱਛਾ।
ਤੇ ਬਾਬਾ ਜੀ ਆਪਣੇ ਸੰਤ ਵੱਡੇ।
ਸੰਤ ਬਾਬਾ ਅੱਛਾ, ਸੰਤ ਬਾਬਾ ਜਰਨੈਲ ਸਿੰਘ, ਉਹ ਵੀ ਜਾਂਦੇ ਰਹੇ ਆ ਨਾ?
ਜਰਨੈਲ ਸਿੰਘ। ਜਾਂਦੇ ਰਹੇ ਆ।
ਹਾਂਜੀ।
ਕੁਦਰਤੀ ਮੈਂ ਗਈ ਆ ਤੇ ਇਹ ਵੀ ਆਏ ਆ ਗੇਟ ਲੰਘ ਕੇ।
ਅੱਛਾ।
ਇਹਨਾਂ ਨਾ ਸੰਤਾਂ ਨੂੰ, ਉਹਨਾਂ ਨੂੰ ਮੱਥਾ ਟੇਕਾ ਤੇ ਨਾ ਉਹ ਮੂਰਤੀਆਂ ਹੀ ਜ਼ਿਆਦਾ ਦੇਵੀ ਦੇਵਤਿਆਂ ਨੂੰ ਮੰਨਦੇ ਉਹਨਾਂ ਨੂੰ।
ਅੱਛਾ।
ਤੇ ਮੈਂ ਵੀ ਏਦਾਂ ਬੈਠੀ ਤੇ ਇਹ ਵੀ ਬਹਿ ਗਏ।
ਅੱਛਾ।
ਬਹਿ ਗਏ ਆ ਤੇ ਆਂਹਦੇ ਆ ਵੀ ਤੁਸੀਂ ਕਦੋਂ ਦੇ ਇੱਥੇ ਰਹਿੰਦੇ ਜੇ? ਮੈਨੂੰ ਓਦਾਂ ਹੀ ਆ ਬਚਨ ਉਹਨਾਂ ਦੇ ਯਾਦ ਆ।
ਅੱਛਾ।
ਮੈਂ ਨਹੀਂ, ਮੈਂ ਬੜੀ ਵਡਭਾਗੀ ਜਿਹੜੇ ਉਹਨਾਂ ਦੇ ਮੈਂ ਦਰਸ਼ਨ ਕੀਤੇ।
ਅੱਛਾ।
ਮੈਂ ਵੀ।
ਤੇ
ਅੱਛਾ, ਤੁਸੀਂ ਵੀ ਕੀਤੇ?
ਹਾਂਜੀ, ਬਾਬਾ ਜੀ ਦੇ ਕਥਾ ਬੜੀਆਂ ਸੁਣੀ।
ਅੱਛਾ।
ਜਦੋਂ ਪਿੰਡ 'ਚ ਹੁੰਦਾ ਸੀ, ਅਸੀਂ ਪਹੁੰਚ ਕੇ
ਅਸੀਂ ਫਿਰ ਇਹਨਾਂ ਨੂੰ ਛੱਡ ਕੇ ਆਏ ਹਾਂ ਇੱਕ ਵਾਰ ਉੱਥੇ ਨਾਨਕ ਨਿਵਾਸ, ਅੰਮ੍ਰਿਤਸਰ।
ਹਾਂਜੀ। ਅੱਛਾ।
ਮੈਂ ਛੱਡ ਕੇ ਆਈ ਸਾਂ।
ਅੱਛਾ ਜੀ।
ਤੇ ਉਦੋਂ ਫਿਰ ਪੁਲਿਸ ਦਾ ਡਰ ਹੀ ਆਂਦਾ ਵੀ ਤੁਸੀਂ ਉਹਨਾਂ ਕੋਲ, ਉਹਨਾਂ ਦੇ ਦਰਸ਼ਨ
ਇਹੋ ਹੀ ਇਹਦੇ ਡੈਡੀ ਛੱਡ ਕੇ ਆਏ ਮੈਨੂੰ, ਤੇ ਮੈਨੂੰ ਇਹਨਾਂ ਨੇ ਨਿਰਲੇਪ ਕੌਰ ਸੀ, ਉਹਦੀ ਜਗ੍ਹਾ ਦੇ ਉੱਤੇ ਮੈਨੂੰ ਇਹਨਾਂ ਘੱਲਿਆ ਸੀ ਨਾਲ।
ਤੇ ਉਸ ਦਿਨ ਏਦਾਂ ਹੀ ਸਿੰਘ ਸੀ ਬਾਬਾ ਜੀ ਨੂੰ ਮਿਲ ਕੇ ਫਿਰ ਇਹਨਾਂ ਨੂੰ ਜਥੇ 'ਚ ਤੋਰ ਕੇ ਤੇ ਮੈਂ ਘਰ ਨੂੰ ਆ ਗਈ।
ਜਦੋਂ ਦਿੰਦੇ ਡੈਡੀ ਇਹਦਾ
ਅੱਛਾ, ਗ੍ਰਿਫਤਾਰੀ ਦਿੱਤੀ?
ਹਾਂਜੀ,
ਗ੍ਰਿਫਤਾਰੀ ਦਿੱਤੀ।
ਅੱਛਾ।
ਹਾਂਜੀ।
ਅੱਛਾ, ਤੁਸੀਂ ਧਰਮ ਯੁੱਧ ਮੋਰਚੇ 'ਚ
ਹਾਂਜੀ।
ਗਏ ਸੀ, ਗਏ ਸੀ।
ਨਹੀਂ, ਉਹਨਾਂ ਨੇ ਘੱਲਾਇਆ ਸੀ।
ਉਹਨਾਂ ਹੀ ਘੱਲਾਇਆ।
ਅੱਛਾ।
ਅਸੀਂ ਆਂਹਦੇ ਵੀ ਘਰ ਕਿਤੇ ਪੁਲਿਸ ਪਲਾਸ ਤੰਗ ਕਰੂ ਤੇ ਚਲੋ ਅਸੀਂ ਤੁਹਾਨੂੰ ਉੱਥੇ ਛੱਡ ਆਉਂਦੇ ਹਾਂ।
ਠੀਕ।
ਤੇ ਮੈਂ ਛੱਡ ਕੇ ਵਾਪਸ ਆ ਗਈ ਹਾਂ ਬੱਚਿਆਂ ਕੋਲ।
ਸਤਿ।
ਤੇ ਇਹਨਾਂ ਨੂੰ ਮੈਂ ਘੱਲਾਇਆ ਸੀ।
ਅਸੀਂ ਉੱਥੇ ਫਿਰ ਸਾਨੂੰ ਪੱਟੀ ਲੈ ਗਏ।
ਅੱਛਾ ਜੀ।
ਪੱਟੀ ਉੱਥੇ ਰੱਖਿਆ ਕਿੰਨਾ ਚਿਰ, ਪਹਿਲਾਂ ਅੰਮ੍ਰਿਤਸਰ
ਹਾਂ, ਪੱਟੀ ਵੀ ਜੇਲ੍ਹ ਬਣਾਈ ਹੋਈ ਸੀ।
ਤੇ ਬਾਬਾ ਜੀ ਪੁੱਛਦੇ ਉਹਨਾਂ ਸੰਤਾਂ ਨੂੰ ਵੀ ਤੁਸੀਂ ਕਦੋਂ ਦੇ ਇੱਥੇ ਰਹਿ ਰਹੇ ਜੇ?
ਹਾਂ। ਹਾਂਜੀ।
ਆਂਹਦੇ ਕੋਈ 20-25 ਸਾਲ ਸਾਨੂੰ ਹੋ ਗਏ।
ਅੱਛਾ।
ਤੇ ਆਂਹਦੇ ਅੱਛਾ। ਫਿਰ ਉਹਨਾਂ ਇੰਨੀ ਗੱਲ ਤੇ 1 ਰੁਪਈਆ ਜਿਹੜਾ ਹੁੰਦਾ ਸੀ ਨਾ, ਉਹ ਪਿੱਛੇ ਰੁਪਈਏ ਹੁੰਦੇ ਸੀ ਕਾਗਜ਼ ਦੇ, 1 ਇੱਕ ਹੁੰਦਾ ਸੀ, ਉਹ ਫਿਰ ਉਹਨਾਂ ਨੂੰ ਦਿੱਤਾ।
ਹਾਂਜੀ, ਇੱਕੋ ਹੀ ਹੁੰਦਾ ਸੀ। ਅੱਛਾ ਜੀ।
ਉਹਨਾਂ ਨੂੰ ਦੇ ਕੇ ਤੇ ਫਿਰ ਉੱਠ ਖਲੋਤੇ ਆ। ਫਿਰ ਉਹ ਰਾਹ ਨਾ ਮਹਿਤੇ ਸਾਹਿਬ ਵਾਲਾ ਹੀ ਆ, ਉਹ ਮੈਰੇ 'ਚ ਆ।
ਹਾਂਜੀ।
ਇੱਧਰ ਨੂੰ ਫਿਰ ਤੁਰ ਕੇ ਆ ਗਏ। ਮੈਂ ਵੇਂਹਦੀ ਰਹੀ ਹਾਂ, ਤੁਰ ਕੇ ਆ ਗਏ।
ਅੱਛਾ, ਸੰਤ।
ਤੇ ਮੈਂ ਆਪਣੇ ਮਨ 'ਚ ਆਖਿਆ, ਮੈਂ ਕਿਹਾ ਬਾਬਾ ਜੀ, ਮੈਂ ਕਿਉਂਕਿ ਸਾਨੂੰ ਮੁਕੱਦਮਾ ਪਿਆ ਸੀ ਮੇਰੇ ਪੇਕਿਆਂ ਦੇ ਘਰ।
ਅੱਛਾ ਜੀ।
ਤੇ ਮੇਰੇ ਪਿਤਾ ਜੀ ਉਹਨਾਂ ਕੋਲ ਗਏ।
ਅੱਛਾ ਜੀ।
ਆਂਹਦੇ ਬਾਪੂ ਜੀ, ਦਿਹਾੜੀ ਡੰਗ ਤੱਕ ਅਟੈਕ ਹੋਣ ਵਾਲਾ ਦਰਬਾਰ ਸਾਹਿਬ।
ਅੱਛਾ।
ਜੇ ਤੇ ਨਾ ਉਹ ਗੱਲ ਟਲ ਗਈ, ਤੇ ਫੇਰ ਫੈਸਲਾ ਤੇਰਾ ਅਸੀਂ ਜਾ ਕੇ ਕਰਾਂਗੇ।
ਅੱਛਾ। ਸੰਤ ਕਹਿੰਦੇ?
ਹਾਂਜੀ, ਬਾਬਾ ਜੀ ਕਹਿਣ ਲੱਗੇ।
ਅੱਛਾ ਜੀ।
ਇਹ ਨਾ ਬੜੇ